ਤੇ ਹਾਂਜੀ, ਅੱਜ ਆਏ ਆ ਜੀ ਆਪਾਂ ਵਿਆਹ ਦੇ ਫੰਕਸ਼ਨ ਤੇ, ਤੇ ਬਾਈ ਸੋਨੀ ਬਾਈ ਹੁਣਾਂ ਦੀ ਪੂਰੀ ਟੀਮ ਆ। ਦੇਖੋ ਕਿਆ ਬਾਤ ਹੈ, ਕਿੰਨੀ ਸੋਹਣੀ ਲੱਗਣ ਡਏ ਅੱਜ ਵੀ। ਅੱਜ ਪੂਰਾ ਸੈਟਅਪ। ਬਾਈ ਜੀ, ਕੀ ਹਾਲ ਚਾਲ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਤੇ ਬਾਈ, ਕਿਹੜਾ ਪਿੰਡ ਅੱਜ ਆਏ ਆਪਾਂ?
ਆਪਾਂ ਆਏ ਹਾਂ ਜੀ, ਇਹ ਫਿਰੋਜ਼ਪੁਰ ਪਿੰਡ ਹੈ।
ਫਿਰੋਜ਼ਪੁਰ।
ਹਾਂਜੀ, ਤੇ ਜਦੋਂ ਬੱਸੀ ਨੂੰ ਜਾਂਦੇ ਆ, ਇਹ ਰਸਤੇ ਚ ਆਉਂਦਾ।
ਜੀ।
ਫਤਿਹਗੜ੍ਹ ਸਾਹਿਬ ਨੂੰ।
ਫਤਿਹਗੜ੍ਹ ਸਾਹਿਬ ਨੂੰ।
ਹਾਂਜੀ।
ਤੇ ਇਧਰ ਸਾਜੀ, ਕੀ ਹਾਲ ਆ ਭਾਜੀ?
ਹੋਰ ਭਾਜੀ? ਬਹੁਤ ਵਧੀਆ ਭਾਜੀ।
ਠੀਕ ਹੈ ਜੀ। ਉਧਰ ਸਾਡੀ ਪਿਛਲੀ ਟੀਮ। ਹੋਰ ਠੀਕ ਹੈ ਬਾਈ? ਤੇ ਇਧਰ ਬਾਈ ਹੁਣੀ ਕਿਵੇਂ ਬਾਈ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ, ਵਧੀਆ।
ਇਹ ਬਾਈ ਢੋਲਕ ਤੇ ਨੇ ਤੇ ਹੁਣ ਐਡਾ ਸਾਡਾ ਫਟਾ ਹੋ ਗਿਆ ਜੀ।
ਜੀ ਇਸ ਟਾਈਮ ਜਿੰਨਾ ਕੁ ਵੀ ਮੈਂ ਇੱਥੇ ਬੈਠਾ ਜੀ ਢੋਲ ਲੈ ਕੇ, ਇਹ ਬਸ ਉਸਤਾਦ ਜੀ ਦੀ ਕਿਰਪਾ ਨਾਲ ਹੀ ਹੈ ਜੀ।
ਵਾਹ ਜੀ ਵਾਹ, ਕੀ ਬਾਤ ਹੈ। ਤੇ ਇਧਰ ਇੱਕ ਹੈ ਵੀ ਇਧਰ ਪਤਾ ਲਾਈਟਮੈਨ ਸਾਡਾ। ਤੇ ਬਾਈ ਜੀ, ਕੀ ਸ਼ੁਰੂ ਕਰ ਰਹੇ ਪਹਿਲਾਂ ਹੁਣ ਆਪਾਂ?
ਅਸੀਂ ਪਹਿਲਾਂ ਗਾਵਾਂਗੇ ਜੀ ਘੋੜੀਆਂ, ਫਿਰ ਨੱਚਣ ਟੱਪਣ ਵਾਲੇ ਗੀਤ ਗਾਵਾਂਗੇ, ਫਿਰ ਅਸੀਂ ਬਟਨਾਂ ਲਵਾਵਾਂਗੇ, ਫਿਰ ਬੋਲੀਆਂ ਪਾਵਾਂਗੇ।
ਜੀ। ਹੂੰ।
ਹਾਂਜੀ,
ਬਿਲਕੁਲ।
ਲਓ, ਇੱਕ ਤੁਹਾਨੂੰ ਮੈਂ ਢੋਲ ਦੀ ਤਾਲ ਸੁਣਾਉਣਾ ਜੀ।
ਅੱਜ ਦਾ ਫੰਕਸ਼ਨ ਸਾਡਾ
ਹਾਂਜੀ ਹਾਂਜੀ ਬਾਈ, ਕੀ ਕਹਿ ਰਹੇ ਸੀ?
ਮੈਂ ਕਿਹਾ ਅੱਜ ਦਾ ਸਾਡਾ ਫੰਕਸ਼ਨ ਇੰਨਾ ਹੀ ਸੀਗਾ, ਮਤਲਬ ਕਿ ਇਹ ਸਾਡਾ ਵਟਣੇ ਵਟਣੇ ਵਾਲੇ ਫੰਕਸ਼ਨ ਆ।
ਇੰਨਾ ਹੀ ਅੱਜ ਆਪਣਾ, ਪਰ ਗਿੱਧਾ ਹੋਊ ਅੱਜ?
ਹਾਂ, ਗਿੱਧਾ ਤਾਂ ਹੋਣਾ ਹੀ ਹੋਣਾ, ਗਿੱਧੇ ਤੋਂ ਬਿਨਾਂ ਤਾਂ ਕੋਈ ਵਿਆਹ ਹੈ ਹੀ ਨਹੀਂ ਜਾਂ ਕੋਈ ਫੰਕਸ਼ਨ ਹੈ ਹੀ ਨਹੀਂ। ਹਾਂਜੀ, ਮਤਲਬ ਜਾਗੋ ਨਹੀਂ ਹੈਗੀ, ਸਿਰਫ ਇੰਨਾ ਹੀ।
ਬਿਲਕੁਲ ਬਿਲਕੁਲ। ਆ ਜਾਗੋ ਨਹੀਂ ਹੈਗੀ।
ਹਾਂਜੀ,
ਚਲੋ।
ਸਾਡੀ ਆਨ, ਸਾਡੀ ਬਾਨ, ਸਾਡੀ ਸ਼ਾਨ, Soni Samrala।
ਕੀ? ਓਹ ਕੀ ਬਾਤ।
ਪਹਿਲਾਂ ਬਿਨਾਂ ਮਿਊਜ਼ਿਕ ਤੋਂ ਚੱਲਣੀ ਹੈ ਘੋੜੀ ਇੱਕ।
ਹਾਂਜੀ ਹਾਂਜੀ ਹਾਂਜੀ।
ਆ ਗਏ ਟੇਬਲ, ਠੀਕ ਹੈ ਜੀ।
ਚਲੋ ਜੀ,
ਚਲੋ ਜੀ, ਨਹੀਂ ਕਹਿਣਾ, ਮਾਈਕ ਤਾਂ ਲਾ ਦਿਆਂ, ਮਾਈਕ ਉਰੇ ਲੱਗਿਆ।
ਸਟਾਰਟ।
ਕਿਹੜੀ ਲਾਉਣੀ ਹੈ? ਉੱਠ ਉੱਠ ਨੀ ਰਵੇਲ ਘੋੜੀ, ਠੀਕ ਹੈ ਨਾ? ਬੋਲਣ ਦੀ ਕੋਈ ਲੋੜ ਨਹੀਂ। ਆ ਪਾਣੀ ਲਿਆ ਕੇ ਰੱਖੋ ਪਹਿਲਾਂ ਹੀ। ਹੁਣ ਬੋਤਲਾਂ ਪਾਣੀ ਬੋਤਲਾਂ ਨਾਲ ਲੈ ਆਈਆਂ, ਬਣਾ ਕੇ 2 ਮਿੰਟ, ਠੀਕ ਹੈ? ਕੋਈ ਨਹੀਂ, ਉਹ ਆ ਗਿਆ ਪਾਣੀ। ਹਾਂ, ਮੰਗਵਾਇਆ ਮੁੰਡੇ ਨੂੰ ਕਹਿ ਕੇ। ਬੋਲ ਠੀਕ ਹੈ ਤੇਰਾ? ਬੋਲ ਠੀਕ ਹੈ।
ਮੂੰਹ 'ਚ ਲੱਗਿਆ, ਮੂੰਹ 'ਚ।
ਚਲੋ ਜੀ।
Hello hello. ਉੱਠ ਉੱਠ ਨੀਰ ਵੇਲ ਘੋੜੀ, ਬਾਬੇ ਵੇੜੇ ਜਾਨੀ ਤੇ, ਬਾਬੇ ਦੇ ਮਨ ਖੁਸ਼ੀਆਂ ਤੇਰੀ, ਬੇਬੇ ਦੇ ਮਨ ਚਾਨੀ ਘੋੜੀ, ਪਈ ਸਵੱਲੜੇ ਰਾਣੀ ਘੋੜੀ, ਪੀਵੇ ਨੀ ਠੰਡੜਾ ਨੀਰ ਘੋੜੀ, ਚੜੇ ਭੈਣਾਂ ਦਾ ਵੀਰ। ਉੱਠ ਉੱਠ ਨੀਰ ਵੇਲ ਘੋੜੀ, ਬਾਵਲ ਵੇੜੇ ਜਾਨੀ ਤੇਰੇ, ਬਾਵਲ ਦੇ ਮਨ ਖੁਸ਼ੀਆਂ ਤੇਰੀ, ਅਮੜੀ ਦੇ ਮਨ ਚਾਨੀ ਘੋੜੀ, ਚਈ ਸਵੱਲੜੇ ਰਾਣੀ ਘੋੜੀ, ਪੀਵੇ ਨੀ ਠੰਡੜਾ ਨੀਰ ਘੋੜੀ, ਚੜੇ ਭੈਣਾਂ ਦਾ ਵੀਰ।
ਜਿਸ ਦਿਹਾੜੇ ਮੇਰਾ ਹਰਿਓੜਾ ਜੰਮਿਆ, ਸੋਹੀ ਦਿਹਾੜਾ ਭਾਗੀ ਭਰਿਆ ਨੀ ਹੋ। ਜਿਸ ਦਿਹਾੜੇ ਮੇਰਾ ਹਰਿਓੜਾ ਜੰਮਿਆ, ਸੋਹੀ ਦਿਹਾੜਾ ਭਾਗੀ ਭਰਿਆ ਨੀ ਹੋ। ਪੁੱਛਦੀ ਪਛਾਂਦੀ ਮਾਲਣ ਗਲੀ 'ਚ ਆਈ, ਵਿਆਹ ਵਾਲਾ ਘਰ ਕਿਹੜਾ ਨੀ ਹੋ। ਪੁੱਛਦੀ ਪਛਾਂਦੀ ਮਾਲਣ ਗਲੀ 'ਚ ਆਈ, ਵਿਆਹ ਵਾਲਾ ਘਰ। ਉਚੜੇ ਤੰਬੂ ਮਾਲਣ ਸ਼ਬਜ ਕਨਾਤਾ, ਵਿਆਹ ਵਾਲਾ ਘਰ ਇਹੋ ਨੀ ਹੋ। ਉਚੜੇ ਤੰਬੂ ਮਾਲਣ ਸ਼ਬਜ ਕਨਾਤਾ, ਵਿਆਹ ਵਾਲਾ ਘਰ ਇਹੋ ਨੀ ਹੋ। ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਵਣਾ, ਨੂੰਹਾਂ ਦਾ ਆਵਣਾ। ਇੰਦਰ ਦੀ ਵਰਖਾ ਵੇ ਰਾਜਾ ਨਿਤ ਨਿਤ, ਇੰਦਰ ਦੀ ਵਰਖਾ ਵੇ ਰਾਜਾ ਨਿਤ। ਰਾਣੀ ਤਾਂ ਪੁੱਛਦੀ ਵੇ ਰਾਜਾ, ਸੁਣ ਮੇਰੀ, ਸੁਣ ਮੇਰੀ, ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਪਾਂਡੇ ਦਾ ਬੇਟਾ ਵੇ ਰਾਜਾ ਪੱਤਰੀ ਲੈ ਆਵੰਦਾ, ਪੱਤਰੀ ਲੈ ਆਵੰਦਾ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ, ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ, ਗਾਗਰ ਦੇ ਸੁੱਚੇ ਮੋਤੀ। ਰਾਣੀ ਤਾਂ ਪੁੱਛਦੀ ਵੇ ਰਾਜਾ, ਸੁਣ ਮੇਰੀ ਬਾਤ ਨੂੰ, ਸੁਣ ਮੇਰੀ ਬਾਤ ਨੂੰ। ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਵਣਾ, ਨੂੰਹਾਂ ਦਾ ਆਵਣਾ। ਇੰਦਰ ਦੀ ਵਰਖਾ ਵੇ ਰਾਜਾ ਨਿਤ ਨਿਤ ਨਹੀਂ ਹੋ।
ਘੋੜੀ ਚੜ੍ਹ ਵੇ ਵੀਰਾ, ਮਾਥੇ ਕਲਗੀ ਸੋਹੇ। ਘੋੜੀ ਚੜ੍ਹਿਆ ਭੈਣਾਂ ਦਾ ਭਾਈ ਵੇ ਜਿਉਂ ਸਾਰੜੇ ਘਰ ਜਮਾਈ ਵੇ ਤੇਰੀ ਘੋੜੀ। ਘੋੜੀ ਚੜ੍ਹ ਵੇ ਵੀਰਾ, ਮਾਥੇ ਚਾਰ ਝੂਲੇ। ਵੇ ਲਾਹੌਰੋਂ ਮਾਲਣ ਆਈ ਵੀਰਾ, ਵੇ ਲਾਹੌਰੋਂ, ਵੇ ਲਾਹੌਰੋਂ ਮਾਲਣ ਆਈ ਵੀਰਾ, ਵੇ ਲਾਹੌਰੋਂ। ਤੇਰਾ ਸਿਹਰਾ ਗੁੰਦ ਲਿਆਈ ਵੀਰਾ, ਤੇਰਾ, ਤੇਰੇ ਸਿਹਰੇ ਦਾ ਕੀ ਮੁੱਲ ਵੀਰਾ, ਤੇਰੇ 1,10,000 ਭੈਣੇ, 1,10,000 ਆਵਾਂ ਦੀ ਲਟਕੇ ਦੇ ਵਾਲ ਸੋਨੇ ਦੇ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਂਦੀ ਆਂ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ। ਜਦੋਂ ਲੱਗਿਆ ਵੀਰਾ ਤੈਨੂੰ ਮਾਹੀਆ ਵੇ, ਜਦੋਂ ਲੱਗਿਆ ਵੀਰਾ ਤੈਨੂੰ ਮਾਹੀਆ, ਤੇਰੀ ਮਾਂ ਨੂੰ ਮਿਲਣ ਵਧਾਈਆਂ, ਤੇਰੀ ਮਾਂ ਨੂੰ। ਲਟਕੇ ਦੇ ਵਾਲ ਸੋਨੇ ਦੇ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਂਦੀ ਆਂ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ। ਵੀਰਾ ਚੱਲਿਆ ਏ ਘੋੜਾ ਵੀੜ ਕੁੜੀ ਨੀ, ਵੀਰਾ ਚੱਲਿਆ ਏ ਘੋੜਾ ਨੀ, ਵਿਆਹ ਕੇ ਲਿਆਊਗਾ ਮਜਾਜਣ, ਨੀ ਵਿਆਹ ਕੇ ਲਿਆਊਗਾ ਮਜਾਜਣ, ਨੀ ਵਿਆਹ ਕੇ ਲਿਆਊਗਾ ਮਜਾਜਣ।
ਨੀ ਵਿਆਹ ਕੇ ਲਿਆਊਗਾ ਮਜਾਜਣ, ਨੀ ਵਿਆਹ ਕੇ ਲਿਆਊਗਾ ਮਜਾਜਣ, ਨੀ ਵਿਆਹ ਕੇ ਲਿਆਊਗਾ ਮਜਾਜਣ। ਕਾਲਾ ਡੋਰੀਆ।
ਤੇ ਲਓ ਜੀ, ਇੱਧਰ ਲੱਗਾ ਵਟਣਾ ਲੱਗਣ। ਬਾਜੀ, ਕਿਵੇਂ ਹੁਣ ਵਟਣੇ ਦੀ ਤਿਆਰੀ ਕਰਨ ਲੱਗੇ ਆ?
ਹਾਂਜੀ। ਹਾਂਜੀ, ਬਟਨ ਦੀ ਤਿਆਰੀ ਬਸ ਹੋਈ ਹੋਈ ਆ, ਬਟਨ ਲਾਉਣ ਲੱਗੇ ਆ।
ਅੱਜ ਬਾਈ ਜੀ ਗਾਣੇ ਬਹੁਤ ਵਧੀਆ ਹੋਏ ਅੱਜ।
Thank you ਜੀ, thank you.
ਸੁਹਾਗ, Sorry, ਘੋੜੀਆਂ ਅੱਜ ਪੂਰੀਆਂ ਜ਼ਬਰਦਸਤ ਸੀ।
ਹਾਂਜੀ, ਚਲੋ ਧੰਨਵਾਦ ਤੁਹਾਡਾ।
ਰਿਦਮ ਬੜੀ ਘੈਂਟ ਸੀ ਅੱਜ ਚੱਲਦੀ। ਔਰ ਰਿਦਮ ਵਾਲਿਆਂ ਦਾ ਵੀ ਧੰਨਵਾਦ ਆ ਬਈ, ਬਹੁਤ ਵਧੀਆ ਬਾਈ ਜੀ। ਤੇ ਇਹ ਤਾਂ ਲੱਗਾ ਜੀ ਵੱਟਾਂ ਲੱਗਣ, ਤੇ ਉਧਰੋਂ ਮੂਵੀ ਵਾਲਾ ਬਾਈ ਆਪਣਾ ਲੱਗਾ ਪੂਰਾ ਨਜ਼ਾਰੇ ਦੇਣ। ਹਾਂਜੀ, ਸੱਜਾ ਖੱਬਾ ਪੈਰ ਅੱਗੇ ਕਰੋ।
ਦੀਦੀ ਨੂੰ ਆਪਾਂ ਨੂੰ ਸੌ ਮਿਲ ਜਾਵੇ ਨਾ।
ਭਾਈ ਇੱਕ ਸੈਕਿੰਡ, ਭਾਈ ਇੱਕ ਸੈਕਿੰਡ, ਭਾਈ ਇੱਕ ਸੈਕਿੰਡ। ਕੁਛ ਮੂੰਹ ਬਣਾ ਜਾਣਗੇ ਆਪਣੀ।
ਇਹ ਤਾਈ ਨੂੰ ਗਾਲਾਂ ਕੱਢੇ, ਤਾਈ ਦਾ ਨਾਮ ਲਿਆ ਹੁਣ ਤੱਕ।
ਹਾਂਜੀ,
ਤਾਈ ਦਾ ਨਾਮ ਲਿਆ, ਇੰਨੀਆਂ ਗਾਲਾਂ ਕੱਢੇ ਤੁਹਾਨੂੰ
ਗਾਲਾਂ ਤਾਂ ਨਹੀਂ ਕੱਢੀਆਂ, ਮੈਂ ਤਾਂ ਪਿਆਰ ਨਾਲ ਕੱਢੀਆਂ ਨੇ।
ਸਾਰੇ
ਤਾਈ ਤਾਂ ਇੰਨਾ ਨਚਾਈ ਆਪਾਂ।
ਜੇ ਐਂ ਗਾਲਾਂ ਫਿਰ ਤਾਂ ਕੋਈ ਆ ਵੀ ਨਾ ਰਿਸ਼ਤੇਦਾਰ।
ਰੋਜ਼ ਦੇਖਦੀ ਯੂਟਿਊਬ ਤੇ ਮੈਂ।
ਚਲੋ।
ਆ ਜਾ ਫਿਰ ਫੋਟੋ ਖਿਚਾ ਦਵਾਂ।
ਨਾ, ਇਹ ਤਾਂ ਨਾ ਗਾਲਾਂ ਘਿਓ ਦੀਆਂ ਨਾਲਾਂ ਨੇ।
ਆ ਜਾ, ਆ ਜਾ ਭੈਣ।
ਰੂਹ ਖਿੜ ਗਈ ਤੁਹਾਡੀ, ਤੁਹਾਡੇ ਕੋਲੋਂ। ਘਰੇ ਤੁਸੀਂ ਹਿੱਲੋ ਨਾ ਹਿੱਲੋ, ਇੱਥੇ ਤੁਸੀਂ ਨੱਚ ਲੈ ਟੱਪ ਲੈ।
ਓਏ ਆਇਓ ਯਾਰ, ਨੱਚ ਕੇ ਵੀ ਤਾਂ ਖਾਣਾ ਹੀ ਵੱਢਿਆ।
ਹਾਂਜੀ,
ਆ ਜਾ, ਤੇਰੀ ਫੋਟੋ।
ਕੱਲ ਜੋਗੇ ਤਾਂ ਹੈ ਨਹੀਂ ਰਹੇ ਅਸੀਂ।
ਨਹੀਂ ਹੋ ਜਾਣਾ ਤੁਸੀਂ ਕਾਇਮ।
ਇਹਦੇ ਲਾਈਟ ਨਾ ਮਾਰੇ ਝੂਠੀ ਉਤਾਰ ਦੇ ਫੋਟੋ।
ਲੈਟਰੀ ਬਾਅਦ ਦਾ ਘਰ ਦਾ ਫੋਟੋਗ੍ਰਾਫਰ ਹੈ।
ਮੈਂ ਤਾਂ ਤੇਰੇ ਸਾਰੇ ਤਾਂ ਮੇਰੇ ਪੁਰਾਣੇ ਬੋਲੀਆਂ ਪਾਈਆਂ, ਸਾਰੇ ਸਾਡੀ ਬੁੜੀਆਂ ਵਾਲੀਆਂ ਵੇਲੀਆਂ
ਹਾਂਜੀ, ਹਾਂ ਵੀਰੇ, ਹਾਂ, ਤਾਂ ਹੀ ਤਾਂ ਮੈਂ ਪਾਉਣਾ ਇਹ ਵੀ ਤੁਹਾਨੂੰ ਚੰਗੀਆਂ ਲੱਗਣ ਇਹ ਬੋਲੀਆਂ।
ਤੇ ਤੇਰੇ ਨਾਲ ਮੈਂ ਗਾਈ ਜਾਂਦੀ ਆ।
ਹਾਂ
ਸੋਹਣਾ ਰੰਗ ਬੰਨਿਆ ਨੇ ਬਹੁਤ।
ਬਹੁਤ ਸੋਹਣਾ ਰੰਗ ਬੰਨਿਆ, ਬਹੁਤ ਵਧੀਆ।
ਹਾਂਜੀ,
Thank you ਵੀਰੇ, ਤੁਸੀਂ ਆ ਗਏ।
ਤੇਰੇ YouTube ਤੇ ਦੇਖਦੀ ਤੈਨੂੰ ਰੋਜ਼ ਮੈਂ, ਤੇਰੇ ਬੋਲੇ ਮੈਂ ਪੁਰਾਣੇ ਬੋਲੇ ਸਾਡੇ ਵਾਲੇ ਪਾਉਂਦਾ।
ਨਹੀਂ ਨਹੀਂ ਤੁਹਾਡਾ, ਹਾਂਜੀ ਠੀਕ ਹੈ। ਹਾਂ, ਮੈਂ ਤਾਂ ਹੀ ਤਾਂ ਪੁਰਾਣੀਆਂ ਬੋਲੀਆਂ ਪਾਉਣਾ ਵੀ ਤੁਸੀਂ ਨੱਚੋ,
ਮੈਂ ਕਿਹਾ ਬਹੁਤ ਵਧੀਆ ਰੌਣਕ ਲਾਈ
ਸਾਰੀਆਂ ਹੀ ਸਾਡੀਆਂ ਇਹ
ਇੰਜੋਏ ਕਰੋ।
ਆ,
ਪੁਰਾਣੀਆਂ ਇਹ, ਹਾਂ ਸੋਹਣੇ ਲੱਗਦੀਆਂ।
ਹਾਂਜੀ ਹਾਂਜੀ,
ਹਾਂ ਆ ਤਾਂ ਕੁਛ ਨਹੀਂ ਹੋਣਾ।
ਬਹੁਤ ਵਧੀਆ ਨੀ ਰੌਣਕ ਲਾਈ ਇਹਨੇ।
ਮੈਂ ਕਿਹੜਾ ਕਿਤੋਂ ਟ੍ਰੇਨਿੰਗ ਲਈ ਆ, ਮੈਂ ਤੁਹਾਡੇ ਕੋਲੋਂ ਹੀ ਸਿੱਖੀ ਆ। ਮੈਂ ਜਿੱਥੇ ਜਾਵਾਂ ਪ੍ਰੋਗਰਾਮ ਤੇ ਉੱਥੇ ਨਵੀਂ ਬੋਲੀ ਸਿੱਖ ਲਈ।
ਅਸੀਂ ਤਾਂ ਭਾਈ ਜਿਵੇਂ ਹੁਣ ਤੂੰ ਕਹਿੰਦਾ ਬੁੜੀ ਹੋ ਗਈ, ਮੈਂ ਤਾਂ ਨਿੱਕਾ ਨਹੀਂ ਕਿਤੇ ਬਣ ਦਿੰਦੀ ਕਿਸੇ ਨੂੰ। ਮੈਂ ਇਹੋ ਜਿਹੀ
ਹਾਂ, ਫਿਰ ਬੁੜੀ ਤਾਂ ਹੋਈ ਨਹੀਂ ਹਜੇ ਤਾਂ ਤਾਈ ਤੋਂ।
ਆ ਜਿਹੜੀ ਅੱਜ ਜਾਂਦੀ ਆ ਮਾਂ
ਮੇਰੇ ਵਿਆਹ ਤੋਂ ਲੈ ਕੇ ਤੇਜ ਦੇ ਵਿਆਹ ਤੱਕ ਦਾ ਸਫ਼ਰ ਵੀਰੇ ਦਾ।
ਜਿਹੜਾ ਹਾਏ ਮਾਂ ਮੁੰਡੇ ਦੀ, ਇਹਦੇ ਵਿਆਹ ਨੂੰ ਕੋਈ ਬੜਿਆ ਦਾ ਜਿੰਨਾ ਮੈਂ ਨੱਚੀ ਆ। ਮੈਂ ਪਤਲੀ ਪਈ ਦੀ ਆ ਤਾਂ ਹੁਣ ਮੈਂ ਗੋਡੇ ਖੜ ਕੇ ਕਰੀ ਹੁਣ ਕਿਹਦੇ ਪਾਵਾਂ ਗੋਡੇ ਹੁਣ ਮੈਂ।
ਹਾਂ, ਫਿਰ ਉਹੀ ਹੈ ਨਾ।
ਉਹ ਭਾਈ ਰਹਿਣ ਜਾ, ਵਿੱਚ ਆਊਗਾ।
ਕੋਈ ਨਾ, ਇਹ ਵੀ ਬਣਾਉਣਾ ਹੀ ਹੁੰਦਾ ਆਪਾਂ ਨੇ। ਹਾਂਜੀ, ਠੀਕ ਠੀਕ ਹੈ।
ਬਹੁਤ ਸੋਹਣਾ ਖੇਡਾ ਪੁੱਤ।
Thank you.